ਇੱਕ ਰਾਜਾ ਇੱਕ ਫਕੀਰ ਕੋਲ ਗਿਆ, ਜਾ ਕੇ ਬੇਨਤੀ ਕਰਨ ਲੱਗਾ, ਬਾਬਾ ਜੀ, ਮੇਰੇ ਕੋਲ ਦੁਨੀਆ ਦੀ ਹਰ ਸੁੱਖ ਸਹੂਲਤ ਹੈ, ਪਰ ਮੈਂ ਸ਼ਾਂਤ ਨਹੀਂ। ਮੇਰੇ ਅੰਦਰੋਂ ਇਨਸਾਨੀਅਤ ਸਾਹ ਘੁੱਟਦੀ ਨਜ਼ਰ ਆਉਂਦੀ ਹੈ, ਮੈਂ ਅੰਦਰੋਂ ਬਹੁਤ ਦੁਖੀ ਹਾਂ। ਫਕੀਰ ਨੇ ਬੜੇ ਪਿਆਰ ਨਾਲ ਆਖਿਆ, ਕਹਿਣ ਲੱਗੇ, ਪਿੱਛੇ ਮੁੜ ਜਾ। ਰਾਜਾ ਬੜਾ ਹੈਰਾਨ ਹੋਇਆ, ਕਹਿਣ ਲੱਗਿਆ, ਬਾਬਾ ਜੀ, ਮੈਂ ਸਭ ਕੁਝ ਛੱਡ ਛਡਾ ਕੇ ਤੁਹਾਡੇ ਕੋਲ ਆਇਆ, ਤੁਸੀਂ ਕਿਰਪਾ ਕਰੋ। ਉਹਨੇ ਫਿਰ ਦੁਬਾਰੇ ਫਕੀਰ ਨੇ ਗੱਲ ਕਹੀ, ਕਹਿਣ ਲੱਗੇ, ਮੈਂ ਤੈਨੂੰ ਕਹਿ ਤਾਂ ਰਿਹਾ ਵੀ ਪਿੱਛਾਂ ਮੁੜ ਜਾ ਜਿੱਥੋਂ ਆਇਆ ਸੀ। ਉਹਨੇ ਫਿਰ ਗੱਲ ਕੀਤੀ, ਕਹਿਣ ਲੱਗੇ, ਬਾਬਾ, ਜਾਂ ਤਾਂ ਮੈਂ ਆਪਣੀ ਕੋਈ ਗੱਲ ਸਮਝਾ ਨਹੀਂ ਪਾ ਰਿਹਾ ਜਾਂ ਤੁਹਾਡੀ ਮੈਂ ਸਮਝ ਨਹੀਂ ਰਿਹਾ। ਮੈਂ ਬੇਨਤੀ ਕਰਦਾ ਵੀ ਮੈਂ ਉੱਥੋਂ ਤਾਂ ਤੁਹਾਡੇ ਕੋਲ ਆਇਆ, ਤੁਸੀਂ ਮੈਨੂੰ ਕਿਰਪਾ ਕਰੋ। ਫਕੀਰ ਕਹਿਣ ਲੱਗਿਆ, ਪੁੱਤ, ਮੈਂ ਤੈਨੂੰ ਸਮਝਾ ਤਾਂ ਰਿਹਾ ਵੀ ਜਦੋਂ ਤੂੰ ਦੁਨੀਆ 'ਚ ਆਇਆ ਸੀ, ਤੂੰ ਕਿੱਡਾ ਹੱਸਦਾ ਖੇਡਦਾ, ਵਾਧੇ ਘਾਟਿਆਂ ਤੋਂ ਉੱਚਾ ਉੱਠ ਕੇ ਆਪਣਾ ਜੀਵਨ ਸੁੱਖਾਂ ਭਰਿਆ ਗੁਜ਼ਾਰ ਰਿਹਾ ਸੀ। ਬਾਅਦ ਵਿੱਚ ਕਿੱਡੇ ਝਗੜੇ ਝਮੇਲੇ ਪੈ ਗਏ, ਦੁਨੀਆ ਦੀ ਹਰ ਸ਼ੈ ਤੇਰੇ ਕੋਲ ਹੈ, ਪਰ ਤੂੰ ਸ਼ਾਂਤ ਨਹੀਂ ਹੈ। ਉਹਨੂੰ ਉਸ ਦਿਨ ਪਤਾ ਲੱਗਿਆ, ਮਨਾ ਵਾਕਈ ਅਸੀਂ ਜਦੋਂ ਮੂਲ ਤੋਂ ਟੁੱਟ ਕੇ ਅਗਾਂਹ ਲੰਘ ਜਾਂਦੇ ਹਾਂ, ਹਰ ਬਿਸਰਤ ਸਦਾ ਖੁਆਰੀ ਦੇ ਰਾਹ ਤੇ ਪੈ ਜਾਂਦੇ ਹਾਂ, ਉਦੋਂ ਅਸੀਂ ਆਪਣਾ ਸਭ ਕੁਝ ਗਵਾ ਬੈਠਦੇ ਹਾਂ। ਇਹ ਕਹਾਣੀ ਮੈਂ ਤੁਹਾਡੇ ਨਾਲ ਕਿਉਂ ਸਾਂਝੀ ਕੀਤੀ? ਇਹ ਅੱਜ ਮੈਂ ਜਦੋਂ ਆਪਣੀ ਕੌਮ ਦਾ ਹਾਲ ਦੇਖਦਾ ਹਾਂ ਤਾਂ ਮੈਨੂੰ ਇਵੇਂ ਹੀ ਪ੍ਰਤੀਤ ਹੁੰਦਾ ਹੈ। ਅੱਜ ਬੇਅੰਤ ਤਰ੍ਹਾਂ ਦੇ ਉੱਤੇ ਅਸੀਂ ਭਟਕ ਰਹੇ ਹਾਂ। ਸਾਡੇ ਅੰਦਰਲੀ ਵੀ ਇਨਸਾਨੀਅਤ ਸਹਿਕ ਰਹੀ ਹੈ। ਵਿਕਾਰਾਂ ਦੇ ਰਾਜ ਵਿੱਚ ਅਸੀਂ ਆਪਣੀ ਆਤਮਿਕ ਗੁਲਾਮੀ ਦੀ ਜ਼ਿੰਦਗੀ ਗੁਜ਼ਾਰ ਰਹੇ ਹਾਂ। ਅਗਿਆਨਤਾ ਦੀਆਂ ਠੋਕਰਾਂ ਖਾ ਕੇ ਆਪਣੀ ਮੰਜ਼ਿਲ ਤੋਂ ਕੋਹਾਂ ਦੂਰ ਜਾ ਰਹੇ ਹਾਂ ਤੇ ਸਾਡੇ ਜੀਵਨ ਵਿੱਚੋਂ ਉਸ ਅਗਿਆਨਤਾ ਦੇ ਕਾਰਨ ਗੁਰੂ ਵਾਲਾ ਪੱਖ ਵੀ ਸਾਨੂੰ ਸਾਫ਼ ਨਜ਼ਰ ਨਹੀਂ ਆਉਂਦਾ। ਮੈਂ ਬੇਨਤੀ ਕਰਨੀ ਚਾਹੁੰਦਾ, ਛੱਡੋ ਇਹਨਾਂ ਦੀਆਂ ਗੱਲਾਂ, ਆਓ ਆਪਾਂ ਵਾਪਸ ਪਰਤੀਏ ਉਸ ਕਰਤਾਰਪੁਰ ਸਾਹਿਬ, ਜਿੱਥੇ ਕੋਈ ਲਹਿਣੇ ਤੋਂ ਗੁਰੂ ਅੰਗਦ ਸਾਹਿਬ ਬਣਦਾ ਸੀ। ਆਓ ਵਾਪਸ ਪਰਤੀਏ ਗੁਰੂ ਨਾਨਕ ਦੀ ਸਿੱਖੀ ਵੱਲ, ਆਓ ਵਾਪਸ ਪਰਤੀਏ ਗੁਰੂ ਅਰਜਨ ਪਾਤਸ਼ਾਹ ਜੀ ਦੀ ਸਿੱਖੀ ਵੱਲ, ਆਓ ਵਾਪਸ ਪਰਤੀਏ ਗੁਰੂ ਗੋਬਿੰਦ ਸਿੰਘ ਜੀ ਦੀ ਸਿੱਖੀ ਵੱਲ, ਆਓ ਵਾਪਸ ਪਰਤੀਏ ਉਹਨਾਂ ਪੰਜਾਂ ਪਿਆਰਿਆਂ ਦੇ ਜੀਵਨ ਵੱਲ ਜਿਹੜੇ ਗੁਰੂ ਨੂੰ ਸਦਾ ਲਈ ਪਿਆਰੇ ਹੋ ਗਏ। ਆਓ ਵਾਪਸ ਪਰਤੀਏ ਗੁਰੂ ਗ੍ਰੰਥ ਸਾਹਿਬ ਜੀ ਦੀ ਪਵਿੱਤਰ ਬਾਣੀ ਵੱਲ। ਅੱਜ ਅਸੀਂ ਅਨੇਕਾਂ ਥਾਵਾਂ ਤੇ ਭਟਕਦੇ ਫਿਰਦੇ ਹਾਂ। ਸੱਚ ਕਰਕੇ ਜਾਣਿਓ, ਆਪਣੇ ਮੂਲ ਤੋਂ ਵਿਛੜ ਕੇ ਜੈ ਤਨ ਬਾਣੀ ਵਿਸਰ ਜਾਏ, ਜਿਉ ਪੱਕਾ ਰੋਗੀ ਬਿਲਲਾਏ। ਗੁਰਬਾਣੀ ਦਾ ਲੜ ਛੱਡ ਕੇ ਅੱਜ ਥਾਂ ਥਾਂ ਤੇ ਭਟਕ ਰਹੇ ਹਾਂ। ਉਸ ਭਾਈ ਮਨੀ ਸਿੰਘ ਦੀ ਸਿੱਖੀ, ਬਾਬਾ ਬਚਿੱਤਰ ਸਿੰਘ ਦੀ ਸਿੱਖੀ, ਭਾਈ ਉਦੈ ਸਿੰਘ ਵਾਲੀ ਸਿੱਖੀ, ਭਾਈ ਵੀਰ ਸਿੰਘ ਧੀਰ ਸਿੰਘ ਵਾਲੀ ਸਿੱਖੀ, ਸ਼ਾਹਬਾਜ਼ ਸਿੰਘ ਸੁਬੇਗ ਸਿੰਘ ਵਾਲੀ ਸਿੱਖੀ, ਭਾਈ ਤਾਰੂ ਸਿੰਘ ਵਾਲੀ ਸਿੱਖੀ ਵੱਲ ਵਾਪਸ ਮੁੜ ਚੱਲੀਏ, ਗੁਰੂ ਨਾਨਕ ਦੀ ਸਿੱਖੀ ਵੱਲ ਮੁੜ ਚੱਲੀਏ।
ਅੱਜ ਦਾ ਸਿੱਖ ਫੇਰ ਦੁਬਾਰੇ ਸਚਿਆਰਾ ਤੇ ਗੁਰੂ ਦਾ ਪਿਆਰਾ ਬਣ ਸਕਦਾ ਹੈ। ਗੁਰੂ ਕਿਰਪਾ ਕਰੇ, ਅਸੀਂ ਆਪਣੇ ਵਿਰਸੇ ਨਾਲ ਜੁੜ ਸਕੀਏ। ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।